ਇਹ ਬਹੁਤ ਮਾੜੀ ਦਾ ਘਟਨਾ ਹੋਈ ਆ ਕਿ ਕੱਲ ਇੱਕ ਲੜਕਾ ਤੇ ਇੱਕ ਲੇਡੀ ਸੀਗੇ ਸੰਯੋਗਤਾ ਰਾਣੀ, ਜਿਹੜਾ ਸਕੂਟਰ ਤੇ ਆ ਰਹੇ ਸੀ, ਅੱਗੇ ਜਿਹੜੇ ਡੰਗਰ ਲੜ ਰਹੇ ਸੀ ਆਪਸ ਵਿੱਚ ਹੀ, ਉਹਨਾਂ ਵਿੱਚ ਵੱਜ ਕੇ ਤੇ ਨਹਿਰ ਵਿੱਚ ਡਿੱਗ ਪਈ ਤੇ ਜਿਹਨਾਂ ਦੀ ਡੈੱਡ ਬੋਡੀ ਕੱਲ ਤੇ ਮਿਲੀ ਨਹੀਂ ਸੀਗੀ ਤੇ ਅੱਜ ਹੁਣ ਡੈੱਡ ਬੋਡੀ ਜਿਹੜੀ ਹੈ ਮਿਲ ਗਈ ਆ। ਜੋ ਵੀ ਕਾਰਵਾਈ ਅਮਲ ਵਿੱਚ ਲਿਆ ਕੇ ਆਂਦੇ ਹਵਾਲੇ ਕਰ ਦਿੰਦੇ ਜੀ।
ਜਿਹੜਾ ਬੜਾ ਦਰਦਨਾਕ ਹਾਦਸਾ ਵਾਪਰਿਆ ਕੰਢੀ ਨਹਿਰ 'ਚ ਤੇ ਪੂਰੀ ਰਾਤ ਸਰਚ ਆਪਰੇਸ਼ਨ ਚੱਲਣ ਤੋਂ ਬਾਅਦ ਅੱਜ ਬਾਬਾ ਦੀਪ ਸਿੰਘ ਦੀ ਜਿਹੜੀ ਹੈ ਰੈਸਕਿਊ ਟੀਮ ਇੱਥੇ ਪੁੱਜੀ ਸੀ। ਉਹਨਾਂ ਨੇ ਵੀ ਕੜੀ ਮਿਹਨਤ ਕੀਤੀ, ਪਰ ਜਿਹੜੇ ਇੱਥੋਂ ਦੇ ਸਾਡੇ Datarpur ਦੇ ਮਹੱਲੇ ਦੇ ਮੁੰਡੇ ਆ ਪ੍ਰਦੀਪ, ਲੱਕੀ, ਸਾਗਰ, ਧਰਮਿੰਦਰ ਜੀ, ਇਹਨਾਂ ਦੀ ਕੜੀ ਮਿਹਨਤ ਦੇ ਨਾਲ ਜਿਹੜੀ ਡੈੱਡ ਬੋਡੀ ਨੂੰ ਕੰਢੀ ਨਹਿਰ ਦੇ ਵਿੱਚੋਂ ਕੱਢਣਾ ਗਿਆ। ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਤਲਵਾੜੇ ਇਲਾਕੇ ਦੇ ਵਿੱਚ ਜਿਹੜੀਆਂ ਨਹਿਰਾਂ ਨੇ, ਇੱਥੇ ਕੋਈ ਵੀ ਜਿਹੜੀ ਰੈਸਕਿਊ ਟੀਮ ਨਹੀਂ ਹੈ। ਇੱਥੇ ਪਰਮਾਨੈਂਟ ਇੱਕ ਰੈਸਕਿਊ ਟੀਮ ਜਿਹੜੀ ਪ੍ਰਸ਼ਾਸਨ ਨੂੰ ਮੁਹੱਈਆ ਕਰਵਾਉਣੀ ਚਾਹੀਦੀ ਹੈ ਸਰਕਾਰ ਨੂੰ, ਔਰ ਉਹਨਾਂ ਵੱਲ ਪੂਰੇ ਜਿਹੜੇ ਪੁਖਤਾ ਇੰਤਜ਼ਾਮ ਹੈ ਉਹ ਕਰਵਾਉਣੇ ਚਾਹੀਦੇ ਹੈ। ਜਦੋਂ ਵੀ ਕੋਈ ਨਹਿਰਾਂ 'ਚ ਗਈਆਂ ਜਾਂ ਜੰਗਲੀ ਜਾਨਵਰ ਜਾਂ ਇਦਾਂ ਦੇ ਹਾਦਸੇ ਹੁੰਦੇ ਆ ਤੇ ਇਹ ਜੇ ਮਹੱਲੇ ਦੇ ਮੁੰਡੇ ਆ, ਇਹਨਾਂ ਦੇ ਦੁਆਰਾ ਹੀ ਇਹਨਾਂ ਨੂੰ ਨਹਿਰ ਵਿੱਚੋਂ ਨਿਕਾਲਿਆ ਜਾਂਦਾ ਹੈ। ਤੇ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਕਿ ਰੱਕੜੀ ਮਹੱਲੇ ਦੇ ਜਿਹੜੇ ਮੁੰਡੇ ਆ, ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ ਔਰ ਇਹ ਜਿਹੜੇ ਤਾਂ ਕਿ ਇਹਨਾਂ ਦਾ ਜਿਹੜਾ ਅੱਗੇ ਵੀ ਇਦਾਂ ਦੇ ਜਿਹੜੇ ਕੰਮ ਕਰਦੇ ਰਹਿਣ।